ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਆਪਣੇ ਸੂਰਮਿਆਂ ਦੀਆਂ ਬਹੁਤ ਮੌਤਾਂ ਹੋਈਆਂ ਵੇਖ ਕੇ ਵਜ਼ੀਰ ਖਾਂ ਬਹੁਤ ਦੁਖੀ ਹੋਇਆ। ਦੂਸਰੇ ਦਿਨ ਗੁਰੂ ਜੀ ਜਦ ਸਤਲੁਜ ਨਦੀ ਪਾਰ ਕਰਕੇ ਰਾਜਾ ਬਿਸਾਲੀ ਦੇ ਰਾਜ ਵਿੱਚ ਚਲੇ ਜਾਣ ਲੱਗੇ ਤਾਂ ਵੈਰੀ ਸੈਨਾ ਨੇ ਆਪ ਜੀ ਉੱਤੇ ਹੱਲਾ ਬੋਲ ਦਿੱਤਾ। ਇਸ ਹੱਲੇ ਵਿੱਚ ਭਾਵੇਂ ਦੋਹਾਂ ਧਿਰਾਂ ਦਾ ਬਹੁਤ ਨੁਕਸਾਨ ਹੋਇਆ, ਪਰ ਸਿੰਘ ਜ਼ੋਰੋ-ਜ਼ੋਰੀ ਦਰਿਆ ਪਾਰ ਕਰ ਗਏ। ਇਹ ਸਭ ਕੁਝ ਵੇਖ ਕੇ ਵਜ਼ੀਰ ਖਾਂ ਨੇ ਭੀਮ ਚੰਦ ਨੂੰ ਕਿਹਾ, ਗੁਰੂ ਪਾਣੀ ਦੇ ਪ੍ਰਵਾਹ ਵਾਂਗੂੰ ਕਿਸੇ ਪਾਸੋਂ ਰੋਕਿਆ ਹੀ ਨਹੀਂ ਗਿਆ, ਬਦੋ-ਬਦੀ ਨਦੀ ਤੋਂ ਪਾਰ ਹੋ ਗਿਆ ਹੈ। ਇਸ ਤਰ੍ਹਾਂ ਪਛਤਾਵਾ ਕਰਦਾ ਹੋਇਆ ਵਜ਼ੀਰ ਖਾਂ ਆਪਣੀ ਫੌਜ ਲੈ ਕੇ ਸਰਹੰਦ ਨੂੰ ਮੁੜ ਗਿਆ ਅਤੇ ਰਾਜੇ ਸ਼ਰਮਿੰਦੇ ਹੋ ਕੇ ਆਪਣੇ ਘਰਾਂ ਨੂੰ ਚਲੇ ਗਏ। ਜਦ ਰਾਜਾ ਬਿਸਾਲੀ ਨੇ ਸੁਣਿਆ ਕਿ ਗੁਰੂ ਜੀ ਉਸ ਦੇ ਰਾਜ ਵਿੱਚ ਆ ਗਏ ਹਨ, ਤਾਂ ਉਹ ਆਪਣੇ ਕੁਝ ਅਹਿਲਕਾਰਾਂ ਨਾਲ ਗੁਰੂ ਜੀ ਕੋਲ ਆਇਆ ਅਤੇ ਬੇਨਤੀ ਕਰਕੇ ਗੁਰੂ ਜੀ ਨੂੰ ਆਪਣੇ ਨਾਲ ਲੈ ਗਿਆ। ਸਿੰਘਾਂ ਦਾ ਡੇਰਾ ਬਾਹਰ ਕਰਾ ਦਿੱਤਾ ਅਤੇ ਗੁਰੂ ਜੀ ਨੂੰ ਆਪਣੇ ਮਹਿਲਾਂ ਵਿੱਚ ਨਿਵਾਸ ਕਰਵਾ ਕੇ ਬੜੇ ਪ੍ਰੇਮ ਨਾਲ ਹਰ ਪ੍ਰਕਾਰ ਦੀ ਸੇਵਾ ਟਹਿਲ ਆਰੰਭ ਕਰ ਦਿੱਤੀ। ਸਤਿਗੁਰੂ ਜੀ ਦੇ ਦੋ ਵੇਲੇ ਦੀਵਾਨ ਲੱਗਦੇ, ਕੀਰਤਨ ਹੁੰਦੇ ਅਤੇ ਦਰਸ਼ਨ ਅਭਿਲਾਖੀ ਦਰਸ਼ਨ ਕਰਕੇ ਨਿਹਾਲ ਹੁੰਦੇ। ਇੱਥੋਂ ਵਿਹਲ ਸਮੇਂ ਗੁਰੂ ਜੀ ਆਪਣੇ ਜਵਾਨਾਂ ਨੂੰ ਨਾਲ ਲੈ ਕੇ ਦੂਰ-ਦੂਰ ਤੱਕ ਸ਼ਿਕਾਰ ਖੇਡਣ ਚਲੇ ਜਾਂਦੇ ਸਨ। ਇੱਕ ਦਿਨ ਜਦ ਆਪ ਬਿਭੌਰ ਦੇ ਰਾਜ ਵਿੱਚ ਚਲੇ ਗਏ ਤਾਂ ਰਾਜਾ ਬਿਭੌਰ ਆਪਣੇ ਮੰਤਰੀਆਂ ਨੂੰ ਨਾਲ ਲੈ ਕੇ ਆਪ ਜੀ ਨੂੰ ਆਣ ਮਿਲਿਆ ਅਤੇ ਬੇਨਤੀ ਕਰਕੇ ਆਪਣੇ ਨਗਰ ਲੈ ਗਿਆ। ਬਿਸਰਾਮ ਕਰਾ ਕੇ ਬੜੇ ਪ੍ਰੇਮ ਨਾਲ ਹਰ ਪ੍ਰਕਾਰ ਦੀ ਸੇਵਾ ਕੀਤੀ ਅਤੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸਤਲੁਜ ਦੇ ਕਿਨਾਰੇ ਇੱਕ ਸੁੰਦਰ ਪਹਾੜੀ ਅਸਥਾਨ ਵੇਖ ਕੇ ਆਪ ਜੀ ਬਿਭੌਰ ਨਗਰ ਤੋਂ ਬਾਹਰ ਟਿਕ ਗਏ। ਇੱਥੇ ਦੋ ਵੇਲੇ ਦੀਵਾਨ ਸਜਦੇ, ਸ਼ਬਦ ਕੀਰਤਨ ਤੇ ਉਪਦੇਸ਼ ਹੁੰਦੇ। ਆਪ ਜੀ ਦੇ ਦਰਸ਼ਨ ਕਰਨ ਵਾਸਤੇ ਦੂਰ ਨੇੜੇ ਦੀਆਂ ਸੰਗਤਾਂ ਭੇਟਾ ਲੈ ਕੇ ਹਾਜ਼ਰ ਹੁੰਦੀਆਂ ਅਤੇ ਆਪਣਾ ਜਨਮ ਸਫਲਾ ਕਰਕੇ ਨਿਹਾਲ ਹੁੰਦੀਆਂ। ਗੁਰੂ ਕੇ ਅਤੁੱਟ ਲੰਗਰ ਦੀ ਸੇਵਾ ਰਾਜਾ ਬਿਭੌਰ ਵੱਲੋਂ ਹੁੰਦੀ ਰਹਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।